ਸੁ ਕਹੋ ਟਲ ਗੁਰ ਸੇਵੀ ਆਏ ਐਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਾਮ ਦੀ ਨੂਰ ਅਰ ਸੋਹੋ ਕੁਰ ਸਾਹਾਂ ਛੱਟਿਆ ਤੁਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਜਿਸੁ ਪਾਸਿ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਿਸਾਹ ਸਿਰ ਸਾਹਾ ਦਾਸਾ ਹੋ ਜਿਸੁ ਪਾਸਿ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਨਾਲ ਨਾਰਾਇਣ ਮੇਰਾ ਜਮਦੂਤ ਨ ਆਵਨੀਰਾ ਕੰਠ ਲਾਏ ਪ੍ਰਭ ਰੱਖਾ ਸਤ ਗੁਰ ਕੀ ਸਤ ਕੋ ਸਾਖਾ ਨਾਲੇ ਨਾਰਾਇਣ ਨੂੰ ਮੇਰਾ ਜਮਦੂਤ ਨਾ ਕੰਠ ਲਾਏ ਪ੍ਰਭ ਰਾਖਾਂ ਸਤ ਗੁਰ ਕੀ ਸੱਚ ਸਾਖਾਂ ਗੁਰ ਪੂਰਾ ਉਰੀ ਕੀਤੀ ਦੋਸਮਨ ਮਾਰੇ ਵਿਡਾਰੇ ਸਗਲੇ ਦਾਸ ਕਉ ਸੁਮਤ ਦਿੱਤੀ ਰਹਾਉ ਪ੍ਰਭ ਸਗਲੇ ਥਾਨ ਵਸਾਈ ਸੁਖ 사ਦ ਫੇਰ ਆਏ ਨਕ ਪ੍ਰਭ ਸਰਨਾਏ ਜੇਨ सगਲੇ ਰੋਗ ਮਿਟਾਏ ਪ੍ਰਭ सगਲੇ ਤੰਨ ਵਸਾਏ ਸੋਖੇ ਸਾੰਦੇ ਫੇਰੇ ਆਏ ਨਾਨਕ ਪ੍ਰਭ ਸਰਣਾ ਜੇਨ ਸਗਲੇ ਰੋਗ ਮਿਟਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਪੰਜਵਾ ਨਾਲੇ ਨਾਰਾਇਣ ਮੇਰਾ ਜਮਦੂਤ ਨ ਆਵਾ ਨੀਰਾ ਕੰਠ ਲਾਏ ਪ੍ਰਭ ਰਾਖਾ ਸਤ ਗੁਰ ਕੀ ਸਾਚੁ ਸਾਖਾ